ਜ਼ਿਲ੍ਹਾ ਸੰਗਰੂਰ ਵਿੱਚ ਪੈਂਦੇ ਵਿਧਾਨ ਸਭਾ ਹਲਕਾ ਸੁਨਾਮ ਤੋਂ ਇਸ ਵਾਰ ਕਾਂਗਰਸ ਪਾਰਟੀ ਨੇ ਇੱਕ ਨੌਜਵਾਨ ਉਮੀਦਵਾਰ ਦਮਨ ਥਿੰਦ ਬਾਜਵਾ ਨੂੰ ਮੈਦਾਨ ਵਿੱਚ ਉਤਾਰਿਆ ਹੈ। ਦਮਨ ਥਿੰਦ ਬਾਜਵਾ ਨੂੰ ਅਕਾਲੀ ਦਲ ਅਤੇ ਆਪ ਦੇ ਨਾਲ-ਨਾਲ ਆਪਣੀ ਹੀ ਪਾਰਟੀ ਦੇ ਅੰਦਰੋਂ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸੁਨਾਮ ਤੋਂ ਹੀ ਟਿਕਟ ਦੇ ਦਾਅਵੇਦਾਰ ਰਾਜਿੰਦਰ ਦੀਪਾ ਆਜ਼ਾਦ ਤੌਰ ਤੇ ਮੈਦਾਨ ਵਿੱਚ ਨੇ ਅਤੇ ਉਹਨਾਂ ਵੱਲੋਂ ਦਮਨ ਥਿੰਦ ਬਾਜਵਾ ਖਿਲਾਫ ਖੁੱਲ੍ਹ ਕੇ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਦਮਨ ਥਿੰਦ ਬਾਜਵਾ ਕਿਵੇਂ ਦੇਖ ਰਹੀ ਹੈ ਆਪਣੀ ਚੋਣ ਮੁਹਿੰਮ ਨੂੰ, ਇਸ ਸੰਬੰਧੀ ਉਹਨਾਂ ਨਾਲ ਸਾਡੇ ਸਹਿਯੋਗੀ ਦੇ ਨਾਲ ਕੀਤੀ ਖਾਸ ਗੱਲਬਾਤ। ਕੀ ਕਿਹਾ ਉਹਨਾਂ ਨੇ, ਆਓ ਦੇਖਦੇ ਹਾਂ।
ਦੇਖੋ, ਬਹੁਤ ਵਧੀਆ ਕੈਂਪੇਨ ਚੱਲ ਰਹੀ ਹੈ। ਸਾਡੀ ਕਾਂਗਰਸ ਪਾਰਟੀ ਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕੀ ਆਪਣੇ ਘਰਾਂ ਚੋਂ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਕਾਂਗਰਸ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਲੋਕੀ ਆਪਣੀਆਂ ਪਾਰਟੀਆਂ ਛੱਡ ਛੱਡ ਕੇ ਆਪਣੀ, ਕਈ ਲੋਕ ਐਸੇ ਅੱਜ ਮੈਨੂੰ ਮਿਲੇ ਮੇਰੀ ਕੈਂਪੇਨ ਦੌਰਾਨ ਜਿਹੜੇ ਕਹਿੰਦੇ ਕਿ ਅਸੀਂ ਬਚਪਨ ਤੋਂ ਕਦੀ ਕਿਸੇ ਹੋਰ ਪਾਰਟੀ, ਜਿਹੜੀ ਵੀ ਕੋਈ ਪਾਰਟੀ ਜਿਹਦੇ ਨਾਲ ਜੁੜੇ ਹੋਏ ਸੀ, ਉਹਦੇ ਤੋਂ ਇਲਾਵਾ ਕਦੀ ਵੋਟ ਨਹੀਂ ਪਾਈ, ਪਰ ਅੱਜ ਅਸੀਂ ਤੈਨੂੰ ਤੇ ਕੈਪਟਨ ਸਾਹਿਬ ਕਰਕੇ ਅਸੀਂ ਐਤਕੀ ਪਹਿਲੀ ਵਾਰ ਕਾਂਗਰਸ ਨੂੰ ਵੋਟ ਪਾਉਣ ਜਾ ਰਹੇ ਹਾਂ। ਸੋ ਮਤਲਬ ਕੈਪਟਨ ਸਾਹਿਬ ਦਾ ਕਰੇਜ਼ ਬਹੁਤ ਜ਼ਿਆਦਾ ਹੈ। ਕਾਂਗਰਸ ਪਾਰਟੀ ਦੀ ਵੇਵ ਸਾਰੇ ਪੰਜਾਬ 'ਚ ਛਾ ਗਈ ਹੈ ਐਂਡ ਐਤਕੀ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਪੰਜਾਬ ਵਿੱਚ ਕੈਪਟਨ ਦੀ ਸਰਕਾਰ ਲੈ ਕੇ ਆਉਣੀ।